ਇਹ ਵੀਡੀਓ ਵੱਖ-ਵੱਖ ਔਨਲਾਈਨ ਮਾਰਕੀਟਿੰਗ ਰਣਨੀਤੀਆਂ ਬਾਰੇ ਹੈ। ਇਸ ਦਾ ਵੱਧ ਤੋਂ ਵੱਧ ਲਾਭ ਉਠਾਉਣਾ ਤੁਹਾਡੇ ਲਈ ਨਵੇਂ ਗਾਹਕਾਂ ਨੂੰ ਲਿਆਉਣ ਅਤੇ ਆਪਣੀ ਵਿਕਰੀ ਵਧਾਉਣ ਲਈ ਇੱਕ ਪੱਕਾ ਫਾਰਮੂਲਾ ਹੈ। ਆਓ ਦੇਖਦੇ ਹਾਂ ਕਿ ਤੁਸੀਂ ਇਸ ਸੂਚੀ ਵਿੱਚੋਂ ਕਿੰਨੇ ਕਮਾ ਸਕਦੇ ਹੋ ਤੇ ਆਪਣੇ ਗਾਹਕ ਆਧਾਰ ਵਧਾ ਸਕਦੇ ਹੋ। ਇਹ ਤੁਹਾਡੀ ਟੀਮ ਲਈ ਇੱਕ ਚੁਣੌਤੀ ਹੈ। ਇਸ ਵੀਡੀਓ ਵਿੱਚ ਤੁਸੀਂ ਬਹੁਤ ਸਾਰੀਆਂ ਔਨਲਾਈਨ ਰਣਨੀਤੀਆਂ ਸਿੱਖੋਗੇ ਜੋ ਤੁਹਾਡੀ ਵਿਕਰੀ ਨੂੰ ਜ਼ਰੂਰ ਵਧਾਉਣਗੀਆਂ। ਇਹ ਸਭ ਤੁਹਾਡੀ ਟੀਮ ਨਾਲ ਨਵੀਆਂ ਚੀਜ਼ਾਂ ਦੀ ਕੋਸ਼ਿਸ਼ ਕਰਨ ਬਾਰੇ ਹੈ। ਇੱਥੇ ਤੁਹਾਡੇ ਕਾਰੋਬਾਰ ਨੂੰ ਆਫਲਾਈਨ ਵਧਾਉਣ ਲਈ ਦਸ ਦਿਲਚਸਪ ਅਤੇ ਵਧੀਆ ਵਿਚਾਰ ਹਨ। ਸੋਸ਼ਲ ਮੀਡੀਆ ਵਪਾਰਕ ਪੰਨੇ, ਦੋ ਸਥਾਨਕ ਸਮੂਹ, ਤਿੰਨ ਦਿਲਚਸਪ ਸਮੱਗਰੀ, ਚਾਰ ਹੈਸ਼ਟੈਗ, ਪੰਜ ਗਾਹਕ ਪ੍ਰਸ਼ੰਸਾ ਪੱਤਰ, ਛੇ ਰੀਲਾਂ ਅਤੇ ਸ਼ਾਰਟਸ, ਸੱਤ ਔਨਲਾਈਨ ਮੁਕਾਬਲੇ, ਅੱਠ ਸਹਿਯੋਗ, ਨੌ ਵਿਸ਼ੇਸ਼ ਪੇਸ਼ਕਸ਼ਾਂ, ਦਸ ਕਿਊ ਆਰ ਕੋਡ। ਇਹਨਾਂ ਮਾਰਕੀਟਿੰਗ ਹੈਕਾਂ ਨੂੰ ਅਜ਼ਮਾਓ ਅਤੇ ਆਪਣੇ ਕਾਰੋਬਾਰ ਨੂੰ ਇੱਕ ਪ੍ਰੋ ਵਾਂਗ ਵਧਾਓ।
ਕੁਝ ਟੀਮਾਂ ਮਾਰਕੀਟਿੰਗ ਲਈ ਸੀਡ ਮਨੀ ਦੀ ਵਰਤੋਂ ਕਰ ਰਹੀਆਂ ਹਨ। ਕੀ ਅਸੀਂ ਵੀ ਅਜਿਹਾ ਕਰ ਸਕਦੇ ਹਾਂ?
ਬਿਲਕੁਲ, ਆਪਣੀ ਸੀਡ ਮਨੀ ਦੀ ਸਮਝਦਾਰੀ ਨਾਲ ਵਰਤੋ, ਕਿਉਂਕਿ ਤੁਹਾਡਾ ਕਾਰੋਬਾਰ ਛੋਟੇ ਪੈਮਾਨੇ ਦਾ ਹੈ, ਇਸ ਲਈ ਇੱਕ ਛੋਟੀ ਮਾਰਕੀਟਿੰਗ ਬਜਟ ਦੇ ਬਣੇ ਰਹੋ। ਰਵਾਇਤੀ ਤਕਨੀਕਾਂ ਦੂਜੇ ਵੀਡੀਓ ਤੋਂ ਅਤੇ ਔਨਲਾਈਨ ਮਾਰਕੀਟਿੰਗ ਦੋਵਾਂ ਤੇ ਧਿਆਨ ਕੇਂਦਰਿਤ ਕਰੋ।
ਮੁੱਖ ਗੱਲ ਇਹ ਹੈ ਕਿ ਧਿਆਨ ਦਿੱਤਾ ਜਾਵੇ, ਦਿੱਖ ਨੂੰ ਵਧਾਇਆ ਜਾਵੇ ਅਤੇ ਖਰੀਦ ਪ੍ਰਕਿਰਿਆ ਨੂੰ ਸਰਲ ਬਣਾਇਆ ਜਾਵੇ। ਵਿਕਰੀ ਵਾਧਾ ਬਿਲਕੁਲ ਨੇੜੇ ਹੈ।
ਇਹੀ ਭਾਵਨਾ ਹੈ। ਅਗਲੀ ਵੀਡੀਓ ਵਿੱਚ ਮੈਂ ਤੁਹਾਡੀ ਮਾਰਕੀਟਿੰਗ ਯੋਜਨਾ ਨੂੰ ਹੋਰ ਵੀ ਅਪਗ੍ਰੇਡ ਕਰਨ ਲਈ ਸੁਝਾਅ ਸਾਂਝੇ ਕਰਾਂਗੀ, ਤਾਂ ਜੁੜੇ ਰਹੋ।